ਹਾਂਜੀ।
ਤੇ ਕੋਈ ਨਾ ਕੋਈ ਬਣਾ ਲਓ ਤੇ ਉਹਨੇ ਆਉਣਾ ਵਾ।
ਹਾਂਜੀ।
ਤੇ ਤੂੰ ਉੱਠੀ ਨਹੀਂ ਮੇਰੇ ਹਿਸਾਬ ਨਾਲ।
ਮੈਂ ਤੁਹਾਨੂੰ ਦੱਸਿਆ ਸਹੀ ਸੀ, ਸਿਰ ਦਰਦ ਬੜੀ ਕਰਨ ਦੀ ਸੀ ਤੇ ਨਾਲੇ ਸਭ ਕੁਝ ਤੇ ਬਣਿਆ ਪਿਆ ਸੀ, ਹੋਰ ਕੀ ਬਣਾਉਣਾ ਸੀ? ਚਾਹੇ ਤੁਸੀਂ ਮੈਨੂੰ ਫੋਨ ਕਰਕੇ ਦੱਸ ਦਿੰਦੇ ਤੇ ਮੈਂ ਕੋਈ ਸਪੈਸ਼ਲ ਹੋਰ ਕੋਈ ਚੀਜ਼ ਬਣਾ ਲੈਂਦੀ।
ਉਹ ਬਣਿਆ ਤੇ ਪਿਆ ਸੀ।
ਵੀ ਤੁਸੀਂ ਇਹਨਾਂ ਨੂੰ ਕੀ ਕਿਹਾ ਵਾ?
ਕਿਹਨੂੰ ਕੀ ਕਿਹਾ? ਮੈਂ ਤੇ ਕੁਛ ਕਿਸੇ ਨੂੰ ਨਹੀਂ ਕੁਛ ਕਿਹਾ।
ਲਵਲੀ ਨੂੰ।
ਲਵਲੀ ਨੂੰ ਤੇ ਮੈਂ ਕੁਝ ਵੀ ਨਹੀਂ ਕਿਹਾ।
ਦੀਦੀ, ਕਿਹਾ ਤੇ ਹੈਗਾ ਵਾ ਕੁਛ ਨਾ ਕੁਛ, ਉਹ ਮੇਰੇ ਦੁਆਲੇ ਹੋਣ ਦੇ ਸੀ। ਪਤਾ ਨਹੀਂ ਮੈਨੂੰ ਕੀ ਹੋਇਆ ਵਾ, ਜਿੱਦਣ ਦੀ ਮੈਂ ਗਈ ਆ ਨਾ ਪਿੰਡ, ਉਹ ਹੈ ਉਦਣ ਦੀ ਗੁੱਸੇ ਸੀ, ਪਰ ਇਹ ਆ ਵੀ ਉਦਣ ਦਾ ਉਹ ਬਾਲ ਕੱਢਣਾ ਸੀ ਨਾ, ਉਹ ਕਿੱਦਾਂ ਕੱਢਦੀ? ਹੁਣ ਕਿਸੇ ਬਹਾਨੇ ਹੀ ਕੱਢਣਾ ਸੀ। ਹੁਣ ਇੱਕ ਦੋ ਗੱਲਾਂ ਹੋਰ ਨਾਲ ਲਾਤੀਆਂ ਵਾ ਤੇ ਤੁਹਾਨੂੰ ਦੱਸ ਦਿੱਤੀਆਂ ਆ।
ਕਹਿਣ ਲੱਗੀ ਜੇ ਮੈਂ ਉਹਦੇ ਨਾਲ ਲਵਲੀ ਦੇ ਨਾਲ ਚੱਲ ਜਾਂਦੀ ਤੇ ਫੇਰ।
ਉੱਥੇ ਚੱਲ ਜਾਂਦੀ, ਉੱਥੇ ਵੀ ਕੰਮ ਕਰਨਾ ਹੀ ਪੈਣਾ ਸੀ।
ਹਾਂਜੀ, ਤੇ ਮੈਂ ਕਿਹਾ ਉਹ ਤੂੰ ਆਪਣੇ ਘਰ ਵਾਲੇ ਦੇ ਨਾਲ ਜਾਣਾ ਸੀ, ਤੂੰ ਕਿਹੜਾ ਕਿ ਬੇਗਾਨੇ ਦੇ ਨਾਲ ਜਾਣਾ ਸੀ।
ਆਹੋ, ਉੱਥੇ ਜਾ ਕੇ ਇੱਧਰ ਪੱਕੀਆਂ ਪਕਾਈਆਂ ਮਿਲ ਜਾਣੀਆਂ ਸੀ।